मेरे चाचे का मुड़ा थे लता सिंह वाला पापा पे भी चले भी गए अगे शेर सिंह <laughs> जा रहे चले जिन्हें डेथ हुई मेरे चाचे का मुंडा चाची सी आसा बच मां पुतना लेके कार्ड जानी पे अपने वेरा जलाना उधरों जान लिया ਇਥੇ ਲਾਜੀਆਂ ਕੋਲ ਮੁੰਡਾ ਰੀਲਾ ਰੁਲਾ ਗਿਆ ਜਾਂਦਾ ਜਾਂਦਾ ਸੀ ਫੋਨ ਤੇ ਫੋਨ ਦੀ ਸਪੀਡ ਜ਼ਿਆਦਾ ਸੀ ਹੈਲਮਟ ਲੱਗਿਆ ਨਹੀਂ ਸੀ ਜਿੰਦੀ ਵਾਜਾ ਕਰਕੇ ਪਤਾ ਨਹੀਂ ਲੱਗਿਆ ਅਗੋ ਟਰਾਲੀ ਖਰਾਬ ਖੜੀ ਹੋਈ ਸੀ ਉਹਦੀ ਹੱਬਰ ਟੁੱਟੀ ਸੀ ਟਰਾਲੀ ਦੀ ਉਹਦੇ ਵਿੱਚ ਵੱਜੇ ਤੇ ਮਾਂ ਪੁੱਤ ਦੀ ਮੌਕੇ ਤੇ ਡੈਥ ਹੋ ਗਈ ਕਾਹਦੇ ਤੇ ਜਾ ਰਹੇ ਸੀ ਜੀ ਮੋਟਰਸਾਈਕਲ ਤੇ ਜਾ ਰਹੇ ਸੀ ਹੈਲਮਟ ਨਾ ਲਗਨ ਕਰਕੇ ਉਹ ਹੈਲਮਟ ਲੱਗੇ ਹੁੰਦਾ ਸ਼ਾਇਦ ਬਚ ਜਾਂਦਾ ਮੁੰਡਾ ਸਿਰ ਸਿਰ ਤੇ ਸੱਟ ਲੱਗ ਗਈ ਮੋਬਾਈਲ ਹੀ ਕਾਰਨ ਬੜਾ ਅਹਿਸਾਸ ਹੋ ਰਿਹਾ ਵੀ ਆ ਮੈਂ ਨਾ ਆਪਾ ਮੋਬਾਈਲ ਗੇ ਲੈ ਸਕਨੇ ਕੰਨਾਂ ਤੇ ਹੈੱਡਫੋਨ ਲੱਗੇ ਹੋਏ ਸੀ ਮੋਬਾਈਲ ਚਲਾ ਚਲਾ ਰਿਹਾ ਸੀ ਅਸੀਂ ਆ ਕੇ ਉਹਨੇ ਉਹਨੂੰ ਤੋਂ ਸੰਬੰਧ ਕੀਤਾ ਤੇ ਮਾਤ ਦੇ ਵਿੱਚ ਉਹਨਾਂ ਦੇ ਘਰਦਿਆਂ ਨਾਲ ਗੱਲ ਕੀਤੀ ਫੋਨ ਜਦੋਂ ਅਸੀਂ ਚੁੱਕਿਆ ਵੀਰ ਲਖਿਆਲੇ ਤੋਂ ਆ ਰਿਹਾ ਸੀ ਕਿ ਜੋ ਆਪਣੇ ਵਿਆਹ ਰਿਕਾਰਡ ਮੰਨ ਜਾ ਰਿਹਾ ਸੀ ਆਪਣੇ ਰਿਸ਼ਤੇਦਾਰਾਂ ਤੇ ਰਸਤੇ ਚ ਲਾਲਚੀਆਂ ਪਿੰਡ ਲਾਲਚੀਆਂ ਕੋਲ ਇੱਕ ਟਰਾਲੀ ਦੇ ਵਿੱਚ ਵਜਨ ਕਰਨ ਇਹਨਾਂ ਦੀ ਮੌਤ ਹੋ ਗਈ ਹੈ ਕਿਸ ਕਿਸ ਦੀ ਮੌਤ ਹੋਈ ਹੈ ਵੀਰੇ ਦੋ ਇੱਕ ਮੁੰਡਾ ਇਹਨਾਂ ਦੇ ਇੱਕ ਮਾਤਾ ਨਾਲ ਕਿਸੀ ਦੋਨੋਂ ਹੀ ਮੌ ਪੂਰੇ ਹੋ ਗਏ ਆਪਸਾ ਤਾਂ ਮੌਕੇ ਤੇ ਮਗ ਗਿਆ ਸੀ ਤੇ ਮਾਨੀ ਮਾਤਾ ਨੂੰ ਹਸਪੀਟਲ ਲਾਗਾ ਸੀ ਉਹਨਾਂ ਦੀ ਵੀ ਦਰਦ ਹੋ ਚੁੱਕੀ ਹੈ ਠੀਕ ਜਿਹੜਾ ਕਤਲ ਵਾਪਰੀ ਹੈ ਪੁਲਿਸ ਨੂੰ ਬੁਲਾਇਆ ਆਉਂਦੇ ਦਰੰਤ ਦੇਖ ਕੇ ਕਾਨੂੰਨੀ ਕਾਰਵਾਈ ਵੀ ਕਰਾਂਗੇ ਜੇ ਜਿਹੜੀ ਕੋਈ ਸਰਕਾਰੀ ਮਦਦ ਹੋ ਤਾਂ ਹੋਣੀ ਹੁੰਦੀ ਹੈ ਪਰ ਹੈ ਬੜੀ ਇਸਰ ਨੌਜਵਾਨ ਬੱਚਾ ਦਿੱਖਿਆ ਦੇਖ ਕੇ ਮਾਨਸਿਕ ਕੀੜਾ ਵੀ ਹੋਈ ਹੈ ਜਾਣਾ ਵਿਆਹ ਤੇ ਸੀ ਤੇ ਮਾਤਾ ਵਿੱਚ ਸ਼ਾਗਿਰ ਸਾਹਿਬ ਦੇ ਵੱਡੇ ਭਾਈ ਦਾ ਵਿਆਹ ਸਵੀਕਾਰ ਦੇਣ ਜਾ ਰਹੇ ਇੱਕ ਵੇਖੋ ਇਹ ਟਰਾਲੀ ਖਰਾਬ ਖੜੀ ਹੈਗੀ ਕੀ ਲੋਕਾਂ ਨੂੰ ਇੱਕ ਅਪੀਲ ਕਰਨਾ ਚਾਹੁੰਦੇ ਵੀ ਰੋਡ ਖਰਾਬ ਹੋਵੇ ਕੋਈ ਪਿੱਛੇ ਕੋਈ ਚੀਜ਼ ਰੱਖ ਦਿੱਤੀ ਜਾਵੇ ਬਿਲਕੁਲ ਨੈਗਲੀਜੈਂਸੀ ਹੈ ਕਿਉਂਕਿ ਜੇ ਇਹ ਹੀ ਜੇ ਖਰਾਬ ਹੋ ਗਈ ਸੀ ਤਾਂ ਆਪਣੇ ਆਂਡ ਗਵਾਂਡ ਤੋਂ ਕਿਸੇ ਨੂੰ ਬੁਲਾ ਕੇ ਕਿਸੇ ਦੀ ਮਦਦ ਲੈ ਕੇ ਉਹਨੂੰ ਕੋਈ ਰੁੱਖ ਤੋੜ ਦੇ ਟਾਹਣੀਆਂ ਤੋੜ ਕੇ ਰੱਖ ਦਿੰਦੇ ਤਾਂ ਵੀ ਕੋਈ ਬੜਾ ਵੱਟਾ ਇਲਮ ਹੋ ਜਾਂਦਾ ਹੈ ਉਹ ਗਲਤੀ ਤਾਂ ਕੀਤੀ ਮੰਤਰੀ ਸਾਹਿਬ ਅਕਸਰ ਹੀ ਹਾਦਸੇ ਹੁੰਦੇ ਰਹਿੰਦੇ ਨੇ ਇਸ ਰੋਡ ਤੇ ਕੋਈ ਨਾ ਕੋਈ ਕੀਮਤੀ ਚੱਲਣਾ ਜਾ ਰਹੀਆਂ ਨੇ ਕੀ ਰੋਡ ਸਬੰਧੀ ਕੋਈ ਅਪਡੇਟ ਆਈ ਨਹੀਂ ਕਿ ਰੋਡ ਕਰੋ ਤਿਆਰ ਹੋ ਪਹਿਲਾਂ ਵੀ ਆਪਣੀ ਗੱਲਬਾਤ ਹੋਈ ਸੀ ਕਿ ਇਹ ਰੋਡ ਤੇ ਰਸ਼ ਬੜਾ ਹੈ ਤਿੰਨ ਸਟੇਟਾਂ ਦਾ ਰਸ਼ ਰਹਿੰਦਾ ਇੱਕ ਹੀ ਸੜਕ ਤੇ ਇਹ 4 ਲਾਈਨ ਹੋ ਜਾਏਗੀ ਤਾਂ ਬਚਾਅ ਹੋ ਜਾਏਗਾ ਕਿਉਂਕਿ ਫਿਰ ਇੱਕ ਪਾਸੇ ਜਾਣ ਵਾਲੇ ਹੋਣਗੇ ਇੱਕ ਪਾਸੇ ਆਉਣ ਵਾਲੇ ਜੀ ਜੀ ਹੁਣ ਜਿਸ ਤਰ੍ਹਾਂ ਖੜ ਗਿਆ ਤੇ ਦੀ ਸੜਕ ਤੇ ਟਾਲੀ ਨੇ ਰੋਕ ਲਈ ਸੀ ਬਿਲਕੁਲ ਜੀ ਤਾਂ ਫਿਰ ਸਵੇਰ ਕਿਸੀ ਕਿਉਂ ਜਦੋਂ ਪਿੱਛੇ ਆ ਰਹੇ ਸੀ ਅੱਗੋਂ ਕੋਈ ਆ ਰਹਿਆ ਉਹਨੂੰ ਬਚਾਉਂਦੇ ਪਟਾਂ ਦੇ ਹੋਰ ਕਹਾਣੀ ਹੋਇਆ ਤੇ ਫਿਰ ਇੱਕ ਮੋਟਰਸਾਈਕਲ ਦੀ ਬ੍ਰੇਕਅਪ ਵੀ ਇੰਨੀ ਵੱਡੀਆਂ ਇਹ ਨਾਰਮਲ ਬ੍ਰੇਕਿੰਗ ਇਹਨਾਂ ਦੇ ਕਿੰਨੀ ਹੋ ਗਈ ਹੈ ਐਮਐਲ ਸਾਲ ਮਾਲੀ ਸਹਾਇਤਾ ਕੀਤੀ ਜੋਗੀ ਸਰਕਾਰ ਵੱਲੋਂ ਇਹਨਾਂ ਨੂੰ ਬਿਲਕੁਲ ਜੀ ਕੀਤੀ ਜਾਗੀ ਜੀ ਬੰਦਾ ਤਾਂ ਉਹ ਪਹਿਲਾਂ ਵੀ ਕਈ ਵਾਰੀ ਕਰਦੇ ਬੰਦਾ ਤਾਂ ਮੁਰਦਾ ਨਹੀਂ ਜਿਹੜਾ ਚਲੇ ਗਿਆ ਸਰਕਾਰ ਵੱਲੋਂ ਐਕਸੀਡੈਂਟਲ ਕਿਸਥਾਾਂ ਦੇ ਵਿੱਚ ਜਿਹੜੀ ਹੈ ਜੇ ਅਗਰ ਕਲੇਮ ਹੁੰਦਾ ਜੇ ਉਹਨਾਂ ਦਾ ਬੀਮਾ ਹੈ ਤਾਂ ਠੀਕ ਹੈ ਨਹੀਂ ਹੁੰਦਾ ਤਾਂ ਫਿਰ ਉਹ ਸਰਕਾਰੀ ਪੱਤਰ ਤੇ ਮਦਦ ਕੀਤੀ ਜੀ